ਦੇਣ ਸ਼ੀਵਾ ਆਪਣੀ ਦੁਖਤੀ ਰੱਗ ਤੇ ਕਿਸੇ ਕੋਲੋਂ ਮਲ ਬਲਵਾਉਣੀ ਉਂਗਲ ਬਚਾਉਂਦਿਆਂ ਆਪਣਾ ਹੱਥ ਵਡਾਉਣ ਵਾਂਗ ਹੈ ਰਾਤ ਤਾਰਾਂ ਦੇ ਵੀ ਦੋਸਤ ਹੁੰਦੇ ਹਨ ਕਈ ਚੜਦੇ ਸਵੇਰੇ ਦੀ ਸਵੇਰੇ ਵੀ ਢਾਹਦੀਆਂ ਤਕਾਲਾਂ ਵਰਗੇ ਹੁੰਦੇ ਨੇ ਕੁਝ ਇਸੇ ਤਰ੍ਹਾਂ ਦੀ ਸਵੇਰ ਸੀ ਅੱਜ ਦੀ ਆਕਾਸ਼ ਦੀ ਲਾਲੀ ਸੂਰਜ ਦੀ ਆਮਦ ਦਾ ਸੁਨੇਹਾ ਦੇ ਰਹੀ ਸੀ ਸੁੰਨੇ ਰਸਤੇ ਦੀਆਂ ਵਿਰਲੀਆਂ ਪੈੜਾਂ ਦਸ ਰਹੀਆਂ ਸਨ ਕਿ ਇਸ ਇਲਾਕੇ ਵਿੱਚ ਆਬਾਦੀ ਘਟ ਹੈ ਪਰ ਸਾਹਮਣੇ ਸਿਵਿਆਂ ਦੀ ਨਿਸ਼ਾਨਦੇਹੀ ਦੇਖ ਕੇਸਰ ਥੋੜਾ ਹੈਰਾਨ ਸੀ ਉਸ ਦੇ ਦਿਲ ਦੀ ਗੱਲ ਜਿਵੇਂ ਫਕੀਰ ਨੇ ਫੜ ਲਈ ਸੀ ਫਕੀਰ ਨੇ ਸਿਵਿਆਂ ਵੱਲ ਇਸ਼ਾਰਾ ਕਰਦਿਆਂ ਉਸ ਨੂੰ ਕਿਹਾ ਜਵਾਨਾ ਆਹ ਸਿਵੇ ਦੇਖ ਰਿਹਾ ਏ ਇਹਨਾਂ ਨੂੰ ਵੇਖ ਕੇ ਖਿਆਲ ਆਉਂਦਾ ਹੈ ਕਿ ਇਹ ਸਾਡੀ ਆਖਰੀ ਮੰਜ਼ਿਲ ਹਨ ਜਾਂ ਕਿਸੇ ਨਵੇਂ ਸਫ਼ਰ ਦੀ ਸ਼ੁਰੂਆਤ ਮੈਨੂੰ ਇੱਕ ਸਾਧੂ ਦੀ ਕਹਾਣੀ ਯਾਦ ਆ ਰਹੀ ਹੈ ਜਿਸ ਦੀ ਖਾਲੀ ਕੁਲੀ ਵਿੱਚ ਰਾਤ ਕੱਟਣ ਲਈ ਇੱਕ ਮੁਸਾਫਿਰ ਆ ਕੇ ਰੁਕਦਾ ਹੈ ਕੁਲੀ ਵਿੱਚ ਨਾ ਮਾਤਰ ਸਮਾਨ ਵੇਖ ਕੇ ਮੁਸਾਫਿਰ ਨੇ ਸਾਧੂ ਨੂੰ ਪੁੱਛਿਆ ਤੁਹਾਡੇ ਕੋਲ ਮੰਝਾ ਨਹੀਂ ਹੈ ਤੇਰੇ ਕੋਲ ਹੈ ਸਾਧੂ ਨੇ ਮੋੜਵਾ ਸਵਾਲ ਕੀਤਾ ਮੇਰੇ ਕੋਲ ਮੈਂ ਤਾਂ ਮੁਸਾਫਿਰ ਹਾਂ ਮੁਸਾਫਿਰ ਨੇ ਕਿਹਾ ਤੇ ਮੈਂ ਵੀ ਸਾਧੂ ਨੇ ਜਵਾਬ ਦਿੱਤਾ ਕਈ ਦੁਨੀਆ ਨੂੰ ਜਿੱਤ ਕੇ ਵੀ ਖਾਕ ਹੋ ਗਏ ਕਈ ਈਰਖਾ ਚ ਸੜ ਕੇ ਸੀ ਰਾਖ ਹੋ ਗਏ ਰਹੇ ਮਿੱਟੀ ਨਾਲ ਜੁੜੇ ਜਿਹੜੇ ਮੰਨ ਕੇ ਰਜਾ ਉਹੀ ਉਹ ਰੱਬ ਦੀ ਕਚਹਿਰੀ ਵਿੱਚ ਪਾਕ ਹੋ ਗਏ ਫਕੀਰ ਦੀਆਂ ਕਈਆਂ ਗੱਲਾਂ ਬਾਰੇ ਸੋਚਦੇ ਆ ਕਿ ਸਾਨੂੰ ਲੱਗਿਆ ਕਿ ਉਸ ਦੀ ਜ਼ਿੰਦਗੀ ਦਾ ਬੁੱਤ ਅਜੇ ਇੱਕ ਪੱਥਰ ਹੀ ਹੈ ਤੇ ਉਹ ਆਪ ਇੱਕ ਬੁੱਤ ਕੜਾ ਜੋ ਪੱਥਰ ਤਰਾਸ਼ਣ ਦਾ ਹੁਨਰ ਫਕੀਰ ਤੋਂ ਸਿੱਖ ਰਿਹਾ ਹੈ ਉਹ ਹੁਣ ਫਕੀਰ ਨੂੰ ਹੀ ਨਹੀਂ ਆਲੇ ਦੁਆਲੇ ਦੀ ਹਰ ਚੀਜ਼ ਨੂੰ ਸਵਾਲ ਕਰਨ ਲੱਗ ਪਿਆ ਸੀ ਉਸ ਨੂੰ ਇਹ ਵੀ ਪਤਾ ਸੀ ਕਿ ਉਸਦੇ ਸਵਾਲਾਂ ਦੇ ਜਵਾਬ ਸਿਰਫ ਸਮਾਂ ਹੀ ਦੇਵੇਗਾ ਹਾਜ਼ਰ ਰੁੱਕਣ ਵਾਲੀ ਜਗ੍ਹਾ ਥੋੜੀ ਉੱਚੀ ਹੋਣ ਕਰਕੇ ਇੱਥੇ ਗਰਮੀ ਘੱਟ ਸੀ ਫਕੀਰ ਕਾਫੀ ਦੇਰ ਤੋਂ ਸਾਧਨਾ ਵਿੱਚ ਜੁੜਿਆ ਅਡੋਲ ਬੈਠਾ ਸੀ ਚਾਰੇ ਪਾਸੇ ਨਾ ਮੁੱਕਣ ਵਾਲੇ ਟਿੱਬੇ ਤੇ ਖੁੱਲਾ ਆਕਾਸ਼ ਵੇਖ ਕੇ ਕੇਸਰ ਨੂੰ ਆਪਣੇ ਦੁੱਖ ਦੇ ਪੈਰ ਭੁੱਲ ਗਏ ਸਨ ਕੇਸਰ ਦਾ ਧਿਆਨ ਚਾਰੇ ਪਾਸੇ ਉੱਗੇ ਅੱਕ ਦੇ ਬੂਟਿਆਂ ਵੱਲ ਗਿਆ ਚਿੱਟੇ ਜਾਮਨੀ ਫੁੱਲ ਹਰੇ ਪੱਤਿਆਂ ਵਿੱਚ ਇੰਝ ਲੱਗ ਰਹੇ ਸਨ ਜਿਵੇਂ ਕਿਸੇ ਨੇ ਟਿੱਬਿਆਂ ਤੇ ਰੰਗਦਾਰ ਵੇਲ ਬੂਟੇ ਵਾ ਦਿੱਤੇ ਹੋਣ ਟਿੱਬਿਆਂ ਨੂੰ ਗਲਵਕੜੀ ਪਾਈ ਅੱਕ ਦੇ ਬੂਟੇ ਰੇਤ ਨੂੰ ਹਨੇਰੀ ਤੋਂ ਬਚਾਉਣ ਲਈ ਪੂਰਾ ਤਾਨ ਲਾ ਰਹੇ ਸਨ ਸਾਈ ਜੀ ਅੱਕ ਦੇ ਬੂਟੇ ਰੇਤ ਵਿੱਚ ਉੱਗ ਕੇ ਵੀ ਕਿੰਨੇ ਹਰੇ ਭਰੇ ਹਨ ਕੇਸਰ ਦਾ ਧਿਆਨ ਦੋਪਹਿਰ ਦੇ ਸੂਰਜ ਦੀ ਲਾਲੀ ਵਿੱਚ ਚਮਕ ਰਹੇ ਹਰੇ ਪੱਤਿਆਂ ਵੱਲ ਸੀ ਹਾਂ ਪੁੱਤਰ ਭਾਈ ਗੁਰਦਾਸ ਜੀ ਨੇ ਤਾਂ ਤਾਂ ਹੀ ਕਿਹਾ ਹੈ ਅੱਕੋ ਜੰਮੇ ਆਉੜੀ ਸੁਣਿਆ ਹੈ ਕਿ ਆਕ ਦੇ ਇਨਾ ਸੋਹਣੇ ਫੁੱਲਾਂ ਵਿੱਚ ਜ਼ਹਿਰ ਵੀ ਹੁੰਦਾ ਹੈ ਕੇਸਰ ਨੇ ਫਕੀਰ ਵੱਲ ਦੇਖਦਿਆਂ ਪੁੱਛਿਆ ਫਕੀਰ ਨੇ ਅੱਕ ਕੇ ਫੁੱਲਾਂ ਵੱਲ ਵੇਖਦਿਆਂ ਕਿਹਾ ਜ਼ਹਿਰ ਦੀ ਦਵਾਈ ਵਿੱਚ ਅਤੇ ਅਣਖ ਤੇ ਹੰਕਾਰ ਵਿੱਚ ਫਰਕ ਸਿਰਫ ਮਿਕਦਾਰ ਦਾ ਹੁੰਦਾ ਹੈ ਜਿਵੇਂ ਕਿਸੇ ਨੇ ਸੂਫੀ ਸੰਤ ਰੂਮੀ ਨੂੰ ਪੁੱਛਿਆ ਸੀ ਕਿ ਜ਼ਹਿਰ ਕੀ ਹੈ ਤਾਂ ਉਸਨੇ ਕਿਹਾ ਸੀ ਕੋਈ ਵੀ ਚੀਜ਼ ਜਿਹੜੀ ਲੋੜ ਤੋਂ ਵੱਧ ਜਾਵੇ ਤਾਂ ਜ਼ਹਿਰ ਬਣ ਜਾਂਦੀ ਹੈ ਫਕੀਰ ਨੇ ਧਿਆਨ ਟਿਕਾਉਣ ਲਈ ਅੱਖਾਂ ਬੰਦ ਕਰ ਲਈਆਂ ਕੇਸਰ ਦਾ ਧਿਆਨ ਸੁਪਦੇ ਸੂਰਜ ਵੱਲ ਚਲਾ ਗਿਆ ਉਹ ਡੁੱਬਦੇ ਸੂਰਜ ਦੇ ਬਦਲ ਦੇ ਰੰਗਾਂ ਵੱਲ ਲਗਾਤਾਰ ਦੇਖ ਰਿਹਾ ਸੀ ਅੰਬਰਿੰਜ ਲੱਗ ਰਿਹਾ ਸੀ ਜਿਵੇਂ ਕਿਸੇ ਚਿੱਤਰਕਾਰ ਨੇ ਸਾਰੇ ਰੰਗ ਇਕੱਠੇ ਹੀ ਕਿਸੇ ਵੱਡੇ ਕਾਗਜ਼ ਤੇ ਡੋਲ ਦਿੱਤੇ ਹੋਣ ਸਰੋਂ ਰੰਗਾ ਸੂਰਜ ਹੌਲੀ-ਹੌਲੀ ਗੁਲਾ ਗੁਲਾਨਾਰੀ ਪਾ ਮਾਰਨ ਲੱਗਾ ਤੇ ਗੁਲਾਨਾਰੀ ਤੋਂ ਸਰਮਈ ਹੋਏ ਸੂਰਜ ਨੇ ਹਨੇਰੇ ਦੀ ਚਾਦਰ ਵਿੱਚ ਆਪਣਾ ਮੁਖ ਲੁਕੋ ਲਿਆ ਸਾਰੀ ਕਾਇਨਾਤ ਇੰਜ ਸ਼ਾਂਤ ਹੋ ਗਈ ਜਿਵੇਂ ਲੋਰੀ ਸੁਣਾ ਰਹੀ ਮਾਂ ਦਾ ਦਿਲ ਬੱਚੇ ਦੇ ਸੌਂਣ ਤੋਂ ਬਾਅਦ ਮਮਤਾ ਨਾਲ ਭਰ ਕੇ ਸ਼ਾਂਤ ਹੋ ਜਾਂਦਾ ਹੈ ਕੇਸਰ ਪੈਰਾਂ ਤੋਂ ਰੇਤ ਝਾੜ ਕੇ ਦੋਹਾਂ ਹੱਥਾਂ ਨਾਲ ਆਪਣੇ ਪੈਰ ਦਬਾਉਣ ਲੱਗਿਆ ਕੁਝ ਰਾਹਤ ਮਹਿਸੂਸ ਹੋਈ ਗਰਮ ਰੇਤ ਤੇ ਪੱਥਰੀਲੇ ਰਸਤੀਆਂ ਤੇ ਤੁਰਨ ਕਰਕੇ ਕਈਆਂ ਥਾਵਾਂ ਤੋਂ ਪੈਰ ਪਾਟ ਗਏ ਸਨ ਉਸ ਨੂੰ ਨੰਗੇ ਪੈਰੀ ਤੁਰਨ ਦੀ ਆਦਤ ਸੀ ਉਸਨੇ ਸੋਚਿਆ ਕਿ ਕੱਲ ਨੂੰ ਕੱਲ ਤੋਂ ਉਸ ਨੂੰ ਤੁਰਨ ਵੇਲੇ ਜੁੱਤੀ ਪਾ ਲੈਣੀ ਚਾਹੀਦੀ ਹੈ ਉਸ ਨੂੰ ਬੇਬੇ ਚੇਤੇ ਆ ਰਹੀ ਸੀ ਜੇ ਪਿੰਡ ਹੁੰਦਾ ਤਾਂ ਬੇਬੇ ਨੇ ਉਸ ਤੇ ਪਿਆਰ ਕਰਮ ਪਾਣੀ ਨਾਲ ਧੋ ਕੇ ਉਸ ਦੀਆਂ ਤਲੀਆਂ ਤੇਲ ਨਾਲ ਚਤਸਣੀਆਂ ਸਨ ਬੇਬੇ ਦੇ ਹੱਥਾਂ ਦੀ ਸ਼ੋਜਾਦ ਆਉਂਦੀ ਆ ਹੀ ਉਸ ਨੇ ਆਪਣੇ ਪੈਰ ਘੁੱਟ ਕੇ ਫੜ ਲਵੇ ਲਏ ਜਿਵੇਂ ਬੇਬੇ ਦੇ ਹੱਥਾਂ ਨੂੰ ਆਪਣੇ ਦੋਵਾਂ ਹੱਥਾਂ ਵਿੱਚ ਘੋਟ ਲਿਆ ਹੋਵੇ ਕੇਸਰ ਜਦੋਂ ਦਾ ਪਿੰਡ ਤੋਂ ਤੁਰਿਆ ਸੀ ਖਿਆਲਾਂ ਵਿੱਚ ਉਹ ਰੋਜ਼ ਹੀ ਪਿੰਡ ਪਹੁੰਚ ਜਾਂਦਾ ਸੀ ਇਸੇ ਕਰਕੇ ਜਦੋਂ ਉਹ ਦਿਨੇ ਉਦਾਸ ਹੁੰਦਾ ਤਾਂ ਰਾਤ ਦੀ ਉਡੀਕ ਬੜੀ ਬੇਸਬਰੀ ਨਾਲ ਕਰਦਾ ਸੁਰਤ ਪਲਾਂ ਵਿੱਚ ਹੀ ਪਿੰਡ ਦੀਆਂ ਗਲੀਆਂ ਵਿੱਚ ਦੌੜਨ ਲੱਗਦੀ ਘਰਾਂ ਦੇ ਦਰਵਾਜ਼ੇ ਆਪਣੇ ਆਪ ਖੁੱਲਣ ਲੱਗਦੇ ਦਰਵਾਜ਼ੇ ਅਕਸਰ ਅੱਧ ਖੁੱਲੇ ਹੀ ਰਹਿੰਦੇ ਸਨ ਜਿਵੇਂ ਰਿਸ਼ਤਿਆਂ ਨੂੰ ਬੇਚੇਚਕ ਅੰਦਰ ਆਉਂਦਾ ਸੱਦਾ ਦੇ ਰਹੇ ਹੋਣ ਪਿੰਡ ਦਾ ਕੋਈ ਵੀ ਘਰ ਕੇਸਨ ਨੂੰ ਕਦੇ ਉਪਰਾਂ ਨਹੀਂ ਸੀ ਲੱਗਿਆ ਸੋਚਦਿਆਂ ਸੋਚਦਿਆਂ ਉਸ ਦਾ ਮੂੰਹ ਮਿੱਸੀ ਰੋਟੀ ਗੰਡੇ ਤੇ ਅਚਾਰ ਦੇ ਸੁਆਦ ਨਾਲ ਭਰ ਗਿਆ ਜੋ ਇੱਕ ਦਿਨ ਸਿਕਰ ਦੁਪਹਿਰੇ ਜੀਤੀ ਉਸ ਨੂੰ ਹਵੇਲੀ ਵਿੱਚ ਫੜਾ ਕੇ ਗਈ ਸੀ ਉਸ ਦਾ ਹੱਥ ਜਿਵੇਂ ਆਪ ਮੁਹਾਰੇ ਪੁੱਜੇ ਛੋਲੇ ਕੱਢਣ ਲਈ ਉਸ ਦੀ ਜੇਬ ਵਿੱਚ ਚਲਾ ਗਿਆ ਸੀ ਥੈਂਕ ਯੂ ਨੈਕਸਟ ਪਾਰਟ ਜ਼ਰੂਰ ਸੁਣੋ ਜੀ